ਆਟੋ ਆ, ਅ, ਬਹੁਤ ਵੱਡੀ ਸਮੱਸਿਆ ਤੁਹਾਡੇ ਸਾਹਮਣੇ ਵੀ ਕਈ ਵਾਰੀ ਆਈ ਸ਼ਹਿਰ ਦੀ। ਇਹ ਕਿੰਨੀ ਕੁ ਦੇਰ 'ਚ ਜਾਂ ਕਦੋਂ ਇਹਦਾ ਕਿ ਕੀ ਪ੍ਰੋਸੈਸ ਚੱਲ ਰਿਹਾ ਵੀ ਜਿਹੜੇ ਆਟੋ ਆ ਉਹਨਾਂ ਨੂੰ ਘਟਾਇਆ ਜਾ ਸਕੇ, ਜਾਂ ਕਿਉਂਕਿ ਟਰਾਂਸਪੋਰਟਰਾਂ ਨੇ ਵੀ ਕਿਹਾ ਵੀ ਇਕੱਲੀ ਸਮੱਸਿਆ ਬੱਸਾਂ ਦੀ ਥੋੜ੍ਹੀ ਆ, ਅ, ਜਿਹੜੇ ਆਟੋ ਉਹ ਵੀ ਬਹੁਤ ਵੱਡੀ ਸਮੱਸਿਆ ਨੇ।
ਮੈਂ ਬਿਲਕੁਲ ਅ, ਸਹਿਮਤ ਹਾਂ। ਜਦੋਂ ਮੈਂ ਕਮਿਸ਼ਨਰ ਸੀਗਾ ਤੇ ਉਸ ਤੋਂ ਬਾਅਦ ਮੈਂ ਕ- ਅ, ਉਸ ਟਾਈਮ ਤੇ ਆਪਾਂ ਪਲਾਨ ਕਰ ਰਹੇ ਸੀਗੇ, but then I got transfer, ਤੇ ਮੈਂ ਉਹਨਾਂ ਨੂੰ ਅ, ਫਿਰ ਇੱਥੇ ਐਜ਼ ਡਿਪਟੀ ਕਮਿਸ਼ਨਰ ਡਾਇਰੈਕਸ਼ਨ ਦਿੱਤੀ ਸੀ। ਹੁਣ ਕਾਰਪੋਰੇਸ਼ਨ ਨੇ ਉਹਦਾ ਰੈਜ਼ੋਲੂਸ਼ਨ ਪਾਇਆ ਹੈ ਕਿ ਇੱਕ ਵਾਰ ਆਪਾਂ ਸਾਰੇ ਜਿਹੜੇ ਵੀ ਆਟੋਜ਼ ਨੇ ਆਪਣੇ, ਇਹਨਾਂ ਦਾ ਇੱਕ ਵਾਰ ਸਰਵੇ ਕਰਾ ਲਈਏ, ਤੇ ਹੁਣ ਆਪਾਂ ਜਲਦੀ ਇਹਨੂੰ ਸ਼ੁਰੂ ਕਰਾਂਗੇ। ਮਈ ਵਿੱਚ ਮੈਂ ਕੋਸ਼ਿਸ਼ ਕਰਾਂਗਾ ਕਿ ਇਹਨੂੰ ਆਪਾਂ ਕੰਪਲੀਟ ਕਰਾ ਲਈਏ ਸਾ- ਅ, ਤੇ ਜਿਹੜੇ ਆਪਣੇ ਕੋਲ ਪੁਰਾਣੇ ਆਟੋ ਨੇ, ਜਿਹੜੇ ਕਿ ਬਿਲਕੁਲ ਚੱਲਣ ਯੋਗ ਨਹੀਂ ਨੇ ਹੁਣ, ਉਹਨਾਂ ਨੂੰ ਆਹਿਸਤਾ ਆਹਿਸਤਾ ਆਪਾਂ ਫੇਜ਼ ਆਊਟ ਕਰ ਲਈਏ, ਤੇ ਨਵੇਂ ਜਿਹੜੇ ਦਿੱਲੀ ਤੋਂ ਬਿਲਕੁਲ ਕੰਡਮ ਆਟੋਜ਼ ਆ ਕੇ ਇੱਥੇ ਸ਼ੁਰੂ ਹੋ ਜਾਂਦੇ, ਉਹਨਾਂ ਤੇ ਫਿਰ ਆਹਿਸਤਾ ਆਹਿਸਤਾ ਜਿਹੜੀ ਹੈਗੀ ਆ ਪਾਬੰਦੀ ਉਹ ਖਤਮ ਹੋ ਜਾਊਗਾ। ਇਹਦੇ ਤੇ ਵੀ ਮੈਂ ਕੋਸ਼ਿਸ਼ ਕਰਾਂਗਾ ਕਿ ਮਈ ਦੇ ਆਸ-ਪਾਸ ਆਪਾਂ ਸਰਵੇ ਦਾ ਕੰਮ ਕੰਪਲੀਟ ਕਰ ਲਈਏ। Thank you.
ਅ, ਸੋ ਇਹ ਸਨ ਡਿਪਟੀ ਕਮਿਸ਼ਨਰ ਬਠਿੰਡਾ ਸ਼੍ਰੀ ਸ਼ੌਕਤ ਅਹਿਮਦ ਪਰੇ ਜੀ, ਜਿਨ੍ਹਾਂ ਨੇ ਬੱਸ ਸਟੈਂਡ ਨੂੰ ਲੈ ਕੇ ਜਿਹੜੀਆਂ ਚਰਚਾਵਾਂ ਚੱਲ ਰਹੀਆਂ ਸੀ ਜਾਂ ਉਹਨਾਂ ਨੇ ਮੀਟਿੰਗ ਵਿੱਚ ਵੀ ਉਹਨਾਂ ਨੇ ਕਿਹਾ ਜਿਹੜੇ ਰਾਜਨੀਤਿਕ ਲੋਕ ਆ, ਜਿਹੜੇ ਮੀਟਿੰਗ ਵਿੱਚ ਜਿਨ੍ਹਾਂ ਨੇ ਹਾਂ ਕਿਹਾ ਸੀ ਵੀ ਬੱਸ ਸਟੈਂਡ ਬਣਨਾ ਚਾਹੀਦਾ, ਪਰ ਹੁਣ ਉਹ ਆਪਣੀ ਰਾਜਨੀਤੀ ਚਾਹੇ ਵੋਟਾਂ ਦੀ ਕਰਕੇ ਕਹਿ ਲਓ, ਹੁਣ ਉਹ ਵਿਰੋਧ ਵਿੱਚ ਨੇ। ਤੇ ਉਹਨਾਂ ਨੇ ਕਿਹਾ ਕਿ ਬੱਸ ਸਟੈਂਡ ਜੇ ਅੱਜ ਬਾਹਰ ਨਾ ਲਿਜਾਇਆ ਗਿਆ ਤਾਂ ਆਉਣ ਵਾਲੇ ਸਮੇਂ ਵਿੱਚ ਇਹ ਇੱਕ ਤਰ੍ਹਾਂ ਦਾ ਜਾਏਗਾ ਵੀ ਨਹੀਂ ਤੇ ਲੋਕਾਂ ਲਈ ਬੜੀ ਵੱਡੀ ਮੁਸੀਬਤ ਹੋਣਗੀ। ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ।